ਮਿੰਟੂ ਜੀ, ਗੱਲਬਾਤ ਚੱਲ ਰਹੀ ਹੈ ਗਿੱਪੀ ਦੀ। ਗਿੱਪੀ ਦੇ ਭਰਾ ਸਿੱਪੀ ਦਾ ਵੀ ਕੋਈ ਰੌਲਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ, ਇਹ ਕੀ ਮਸਲਾ ਉਹਦਾ ਜੀ?
ਦੇਖੋ, ਕੁਝ ਉਧਰ ਦੇ ਜਿਹੜੇ ਮੀਡੀਆ ਅਦਾਰੇ ਨੇ ਉਹਨਾਂ ਦੀਆਂ ਰਿਪੋਰਟਾਂ ਆ ਰਹੀਆਂ ਸੀ।
ਜੀ।
ਮੈਨੂੰ ਵੀ ਕਿਸੇ ਸੱਜਣ ਨੇ ਆਸਟ੍ਰੇਲੀਆ ਦੇ ਇੱਕ ਅਦਾਰੇ ਦੀ ਰਿਪੋਰਟ ਭੇਜੀ ਆ। ਗਿੱਪੀ ਦਾ ਭਰਾ ਜਿਹੜਾ ਅਸਲ ਦੇ ਵਿੱਚ ਆ, ਉਹ ਉੱਥੇ ਮੈਨੂੰ ਲੱਗਦਾ ਰੀਅਲ ਐਸਟੇਟ ਦਾ ਕਾਰੋਬਾਰੀ ਆ।
ਹੂੰ।
ਜਿੱਦਾਂ ਆਪਾਂ ਕਹਿ ਲਈਏ ਕਿ ਹੁਣ ਇੱਥੇ ਆਪਣੇ ਨਹੀਂ ਕਈ ਬੰਦੇ ਹੈਗੇ ਆ, ਫਲੈਟ ਬਣਾਉਂਦੇ ਆ, ਕਲੋਨੀਆਂ ਕੱਟਦੇ ਆ, ਤਾਂ ਉਧਰ ਵੀ ਤੇ ਆਪਣੇ ਬਹੁਤ ਸਾਰੇ ਬੰਦੇ ਆ ਨਾ ਜਿਹੜੇ ਰੀਅਲ ਐਸਟੇਟ ਦਾ ਕਾਰੋਬਾਰ ਕਰਦੇ ਆ।
ਜੀ ਜੀ। ਹੂੰ ਹੂੰ ਕਾਰੋਬਾਰ ਕਰਦੇ ਜੀ।
ਤੇ ਜਿਹਦਾ ਰੀਅਲ ਐਸਟੇਟ ਦਾ ਕਾਰੋਬਾਰ ਸਰ ਕੈਨੇਡਾ ਜਾਂ ਆਸਟ੍ਰੇਲੀਆ 'ਚ ਚੱਲ ਗਿਆ ਨਾ, ਉਹ ਤਾਂ ਸਮਝ ਲਓ ਬਾਦਸ਼ਾਹ ਹੈ, ਬਹੁਤ ਪੈਸਾ ਕਮਾਇਆ ਕੁਛ ਆਪਣੇ ਬੰਦਿਆਂ ਨੇ।
ਹੂੰ। ਜੀ।
ਹੁਣ ਕੈਨੇਡਾ 'ਚ ਰੀਅਲ ਐਸਟੇਟ ਦੇ ਹੀ ਜ਼ਿਆਦਾਤਰ ਕਾਰੋਬਾਰੀ ਜਿਹੜੇ ਨਿਸ਼ਾਨੇ ਤੇ ਆਏ ਨਾ, ਤੁਸੀਂ ਦੇਖੋ, ਜਾਂ ਤਾਂ ਟਰਾਂਸਪੋਰਟਰ ਆਇਆ, ਆਪਣੇ ਪੰਜਾਬੀ ਟਰਾਂਸਪੋਰਟ 'ਚ ਜ਼ਿਆਦਾ ਹੁੰਦੇ ਨੇ, ਜਾਂ ਜ਼ਮੀਨ ਜਾਇਦਾਦ ਦੇ ਕਾਰੋਬਾਰ 'ਚ ਜ਼ਿਆਦਾ ਹੁੰਦੇ ਨੇ।
ਹੂੰ। ਜੀ। ਬਿਲਕੁਲ, ਜਿਹਦੇ 'ਚ ਪੈਸਾ ਜ਼ਿਆਦਾ ਕਹਿ ਲਓ ਹਨਾ ਓਵਰਆਲ।
ਪੈਸਾ ਵੀ ਕੁਝ ਇਹਨਾਂ ਦੀ ਰੁਚੀ ਜ਼ਿਆਦਾ ਹੁੰਦੀ ਹੈ, ਟਰੱਕਾਂ ਦੇ ਸ਼ੌਕੀਨ ਨੇ, ਵੈਸੇ ਵੀ ਡਰਾਈਵਰੀ ਦੇ ਸ਼ੌਕੀਨ ਨੇ ਪੰਜਾਬੀ।
ਜੀ। ਹੂੰ।
ਸਾਡਾ ਤੇ ਛੇ ਸੱਤ ਸਾਲ ਦਾ, ਦਸ ਸਾਲ ਦਾ ਬੱਚਾ ਬਸ ਕਲੱਚ ਤਾਂ ਕੱਪੜੇ ਸੀ, ਟਰੈਕਟਰ ਤੇ ਬੈਠ ਜਾਂਦਾ।
ਬਿਲਕੁਲ। <laughs> ਬਹਿ ਜਾਂਦਾ ਬਹਿ ਜਾਂਦਾ ਬਿਲਕੁਲ।
ਉਹ ਟਰੈਕਟਰ ਦੀਦਾ ਬਸ, ਕਾਠੀ ਤੇ ਬੈਠਾ ਤੇ ਬੱਚਾ ਤੇ ਦੀਦਾ ਹੀ ਨਹੀਂ, ਅਸੀਂ ਫੜਾ ਦਿੰਦੇ ਟਰੈਕਟਰ ਟਰਾਲੀਆਂ।
ਹੂੰ। ਸੱਚਮੁੱਚ ਸੱਚਮੁੱਚ।
ਸੋ ਅਸੀਂ ਮਤਲਬ ਕਿ ਡਰਾਈਵਰੀ ਦਾ ਤਾਂ ਬੜਾ ਚਾਅ ਰੱਖਦੇ ਹਾਂ।
<laughs> ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਸਰ, ਤੇ ਜਿੱਦਾਂ ਹੁਣ ਕੈਨੇਡਾ ਅਮਰੀਕਾ 'ਚ ਤੇ ਟਰੱਕਿੰਗ 'ਚ ਪੈਸਾ ਵੀ ਬਹੁਤ ਆਇਆ ਨਾ, ਬੜਾ ਬੂਮ ਸੀਗਾ ਕਰੋਨਾ 'ਚ।
ਹੂੰ ਹੂੰ ਜੀ। ਬਿਲਕੁਲ।
ਤੁਸੀਂ ਦੇਖੋ ਕੱਢ ਕੇ ਕਮਾਈ, ਟਰੱਕਾਂ ਦੇ ਟਰੱਕ ਨਵੇਂ ਲੈ ਲਏ ਲੋਕਾਂ ਨੇ।
ਹੂੰ।
ਠੀਕ ਹੈ ਜੀ, ਆਪਣੇ ਵਾਲੇ ਟਰੱਕ ਥੋੜ੍ਹੀ ਆ, ਉਧਰ ਤੇ ਟਰੱਕ ਵੀ ਤੁਸੀਂ ਦੇਖੋ ਕਿੰਨੇ ਜ਼ਬਰਦਸਤ ਹੁੰਦੇ ਆ।
ਬਿਲਕੁਲ ਬਿਲਕੁਲ ਜੀ।
ਤਾਂ ਗੱਲ ਇਹ ਆ ਕਿ ਚਲੋ ਉੱਥੋਂ ਦੀ ਆਪਾਂ ਗੱਲ ਛੱਡ ਦਈਏ ਕੈਨੇਡਾ ਵਾਲੀ, ਕਿ ਉੱਥੇ ਵੀ ਇਹ ਜਿਹੜੇ ਦੋ ਸੈਕਟਰ ਆ ਜ਼ਿਆਦਾਤਰ ਵਸੂਲੀ ਦੇ ਮਾਮਲੇ 'ਚ ਨਿਸ਼ਾਨੇ ਤੇ ਆ।
ਹੂੰ। ਹੂੰ।
ਹੁਣ ਇਹ ਇੱਧਰ ਇਹ ਜਿਹੜੀ ਖਬਰ ਆ ਰਹੀ ਸੀ ਕਿ ਕਿ ਗਿੱਪੀ ਦਾ ਭਰਾ ਜਿਹੜਾ, ਮੈਂ ਤਸਵੀਰ ਵੀ ਚੈੱਕ ਕੀਤੀ, ਮਤਲਬ ਕਿ ਇੱਕ ਇਹਨਾਂ ਦੋਨਾਂ ਦੀ ਵੀਹ ਸੌ ਵੀਹ ਦੀ ਆ, ਗਿੱਪੀ ਤੇ ਸਿੱਪੀ, ਖੁਦ ਗਿੱਪੀ ਨੇ ਪਾਈ ਹੋਈ big brother with big brother Sippy Grewal.
ਹੂੰ। ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹਦੇ ਬਾਰੇ ਇਹ ਖਬਰ ਆ ਰਹੀ ਆ ਕਿ ਸ਼ਾਇਦ ਇੱਕ ਤਾਂ ਉਹਦਾ ਫਰਮ ਦਾ ਜਿਹੜਾ ਲਾਇਸੈਂਸ ਹੈ ਉਹ ਰੱਦ ਕਰ ਦਿੱਤਾ ਗਿਆ, ਦੂਸਰਾ ਸ਼ਾਇਦ ਸਸਪੈਂਡ ਕਰ ਦਿੱਤਾ ਗਿਆ, ਤੇ ਨਾਲ ਇਹ ਦਾਅਵਾ ਕੀਤਾ ਗਿਆ ਉਸ ਮੀਡੀਆ ਰਿਪੋਰਟ 'ਚ, ਫੋਟੋਆਂ ਦਿੱਤੀਆਂ ਨੇ ਬਕਾਇਦਾ ਕਿ ਕੁਝ ਐਸੇ ਕਪਲ ਜਿਹਨਾਂ, ਕਿਉਂਕਿ ਆਸਟ੍ਰੇਲੀਆ 'ਚ ਸਰ ਘਰ ਬਹੁਤ ਮਹਿੰਗਾ ਹੈ।
ਹੂੰ। ਬਿਲਕੁਲ।
ਆਸਟ੍ਰੇਲੀਆ 'ਚ ਜਿਹੜਾ ਬੰਦਾ ਆਪਣਾ ਘਰ ਲੈ ਗਿਆ ਨਾ, ਬਸ ਬੱਲੇ ਬੱਲੇ ਆ ਉਹਦੀ।
ਹੂੰ। ਜੀ।
ਆਸਟ੍ਰੇਲੀਆ 'ਚ ਘਰ ਬਹੁਤ ਮਹਿੰਗਾ ਹੈ, ਤਾਂ ਘਰ ਇੱਕ ਸੁਪਨਾ ਹੁੰਦਾ ਹੈ।
ਬਿਲਕੁਲ।
ਤਾਂ ਉਹ ਜਿਹੜੇ ਪੈਸੇ ਵਗੈਰਾ ਜਿੱਦਾਂ ਹੁਣ ਉੱਥੇ ਲਾ ਲਓ ਸਾਢੇ ਚਾਰ ਪੰਜ ਲੱਖ ਡਾਲਰ ਦਾ ਮਕਾਨ ਹੈ, ਜਾਂ ਸੱਤ ਸੱਤ ਅੱਠ ਅੱਠ, ਉਹ ਗਾਂਹ ਤਾਂ ਬਹੁਤ ਪਏ ਨੇ।
ਹੂੰ। ਜੀ, ਉਹ ਗਾਂਹ ਤੇ ਬਹੁਤ ਹੈ ਬਿਲਕੁਲ।
ਤਾਂ ਤੁਸੀਂ ਉਹ ਆਪਣੇ ਇੰਡੀਅਨ ਕਰੰਸੀ ਦੇ ਵਿੱਚ ਉਹਨੂੰ ਕਨਵਰਟ ਕਰਕੇ ਦੇਖ ਲਓ ਕਿੰਨਾ ਪੈਸਾ ਬਣਦਾ।
ਹੂੰ ਹੂੰ ਬਿਲਕੁਲ।
ਤਾਂ ਉਹਨੇ 'ਚ ਤੇ ਆਪਾਂ ਚਾਰ ਕੋਠੀਆਂ ਪਾ ਦਈਏ, ਠੀਕ ਹੈ ਨਾ ਜੀ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਸਭ ਉੱਥੇ ਹੁਣ ਕੁਝ ਕਪਲ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੇ ਕਿਹਾ ਕਿ ਸਾਡੀ ਤੇ ਜ਼ਿੰਦਗੀ ਖਰਾਬ ਹੋ ਗਈ ਆ, ਵੀ ਜੋ ਸਾਨੂੰ ਕਿਹਾ ਗਿਆ, ਯਾਨੀ ਜਿਵੇਂ ਆਪਣੇ ਵੀ ਇੱਥੇ ਇੱਕ ਸਮੱਸਿਆ ਪੈਦਾ ਹੋ ਜਾਂਦੀ ਹੈ ਨਾ, ਫਲੈਟ ਵਗੈਰਾ ਵੇਚ ਦਿੱਤੇ ਜਾਂਦੇ ਆ ਤਾਂ ਉਹਨਾਂ ਨੂੰ ਮੁਕੰਮਲ ਨਹੀਂ ਕੀਤਾ ਜਾਂਦਾ।
ਬਿਲਕੁਲ। ਹੂੰ। ਜੀ। ਹੂੰ। ਬਿਲਕੁਲ।
ਤਾਂ ਉਹ ਕੁਝ ਤਸਵੀਰਾਂ ਲਾਈਆਂ ਗਈਆਂ ਨੇ ਬਕਾਇਦਾ।
ਜੀ।
ਹਾਲ ਦੀ ਘੜੀ ਤਾਂ ਕਹਿ ਲਓ ਕਿ ਕੋਈ ਪ੍ਰਤੀਕਰਮ Sippy Grewal ਦਾ ਤੇ ਨਹੀਂ ਆਇਆ ਇਸ ਬਾਬਤ, ਪਰ ਕਾਫੀ ਜ਼ਿਆਦਾ ਇਹ ਖਬਰ ਜਿਹੜੀ ਹੈ ਚਰਚਿਤ ਹੋ ਰਹੀ ਆ ਪੰਜਾਬੀ ਕਮਿਊਨਿਟੀ ਦੇ ਵਿੱਚ, ਕਿਉਂਕਿ ਵੱਡਾ ਨਾਮ ਹੈ, ਬੜੀ ਲਗਜ਼ਰੀ ਲਾਈਫ ਜਿਉਂਦਾ ਉਹ ਬੰਦਾ।
ਹੂੰ। ਜੀ। ਬਿਲਕੁਲ ਬਿਲਕੁਲ।
ਕੁਝ ਫਿਲਮਾਂ ਵੀ ਪ੍ਰੋਡਿਊਸ ਕੀਤੀਆਂ ਨੇ ਉਸਨੇ।
ਹੂੰ ਹੂੰ।
ਹਾਲਾਂਕਿ ਇਹ ਨਹੀਂ ਆਪਾਂ ਕਹਿ ਸਕਦੇ ਕਿ ਕੋਈ ਮੇਰੇ ਕੋਲ ਕੋਈ ਸਬੂਤ ਨਹੀਂ ਹੈ ਕਿ ਇਹਨਾਂ ਦਾ ਬਿਜ਼ਨਸ ਪਾਰਟਨਰਸ਼ਿਪ ਵੀ ਹੈ ਦੋਨਾਂ ਭਰਾਵਾਂ ਦੀ, ਪਰ ਇਹ ਹੈ ਕਿ ਕੁਝ ਫਿਲਮਾਂ ਵੀ ਪ੍ਰੋਡਿਊਸ ਕੀਤੀਆਂ।
ਜੀ ਜੀ। ਹੂੰ।
ਇਹਦਾ ਮਤਲਬ ਹੈ ਕਿ ਸ਼ਾਇਦ ਬਿਜ਼ਨਸ ਇੰਟਰਸਟ ਵੀ ਜਿਹੜੇ ਆ ਕਿਤੇ ਨਾ ਕਿਤੇ ਦੋਨਾਂ ਭਰਾਵਾਂ ਦੇ ਹੋ ਸਕਦਾ ਪਹਿਲਾਂ ਸਾਂਝੇ ਰਹੇ ਹੋਣ, ਹੁਣ ਹੈ ਕਿ ਨਹੀਂ ਮੈਂ ਕੁਝ ਕਹਿ ਨਹੀਂ ਸਕਦਾ, ਪਰ ਉਹ ਖਬਰ ਜਿਹੜੀ ਆ ਕਾਫੀ ਤੇਜ਼ੀ ਨਾਲ ਫੈਲੀ ਹੈ ਜੀ।
ਹੋ ਸਕਦਾ ਹੈ। ਜੀ ਜੀ। ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਕਲਾਕਾਰ ਬੰਦਾ ਇਹਨਾਂ ਝੰਜਟਾਂ ਤੋਂ ਕਹਿੰਦੇ ਬਚਦਾ ਰਹਿੰਦਾ, ਸੈਟਲਮੈਂਟ ਕਰ ਲੈਂਦਾ ਕੋਈ ਨਾ ਕੋਈ। ਦਿਓਲ ਸਾਹਿਬ, ਬਿਲਕੁਲ ਜੀ ਬਿਲਕੁਲ, ਪੰਜਾਬ ਨੂੰ ਸੱਚਮੁੱਚ ਲੋੜ ਹੈ ਤੇ ਇਸ ਕਰਕੇ ਹੀ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ। ਨਵੇਂ ਘਰ ਬਣਾ ਕੇ ਵੇਚਦੀ ਹੈ ਕਹਿੰਦੇ ਇਹਨਾਂ ਦੀ ਕੰਪਨੀ, ਪਰਮਜੀਤ ਸਿੰਘ ਜੀ ਦੱਸ ਰਹੇ ਨੇ।
ਹਾਂਜੀ, ਆ ਉਹੀ ਆ ਰੀਅਲ ਐਸਟੇਟ ਕਹਿ ਲਓ, ਹੁਣ ਮੈਨੂੰ ਪਤਾ ਨਹੀਂ ਕੀ ਐਗਜ਼ੈਕਟ ਕੀ ਸ਼ਬਦ ਬੋਲਦੇ ਨੇ, ਪਰ ਆਪਾਂ ਤਾਂ ਇਹੀ ਕਹਿੰਦੇ ਨੇ ਜਾਇਦਾਦ ਨਾਲ ਜੁੜਿਆ ਕੰਮਕਾਰ ਹੈ ਜਿਹੜਾ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ। ਹੂੰ ਹੂੰ। ਬਿਲਕੁਲ ਬਿਲਕੁਲ।
ਇੱਥੇ ਵੀ ਹੁਣ ਆਪਾਂ ਕਿੰਨੇ ਦੇਖਦੇ ਹਾਂ ਕੰਪਨੀਆਂ ਭੱਜ ਜਾਂਦੀਆਂ ਫਲੈਟ ਫਲੂਟ ਅੱਧ ਅਧੂਰੇ ਛੱਡ ਕੇ, ਤੇ ਫਿਰ ਉਹਨਾਂ ਤੇ ਮੁਕੱਦਮੇਬਾਜ਼ੀ ਹੁੰਦੀ ਆ। ਬੜੇ ਦੁਖੀ ਨੇ ਲੋਕ ਨੋਇਡਾ ਵਾਲੀ ਸਾਈਡ ਜਾਂ ਇੱਥੇ ਆਪਣੇ ਪੰਜਾਬ ਦੇ ਵਿੱਚ ਵੀ ਕੁਝ ਜਿਹੜੇ ਵੱਡੇ ਸ਼ਹਿਰ ਆ ਉਹਨਾਂ 'ਚ ਇਹ ਸਮੱਸਿਆ ਹੈਗੀ ਆ।
ਜੀ ਜੀ। ਬਿਲਕੁਲ ਬਿਲਕੁਲ। ਹੂੰ ਹੂੰ। ਉਹ ਬਿਲਕੁਲ ਜੀ, ਵੱਡੇ ਕੀ ਛੋਟੇ ਸ਼ਹਿਰਾਂ 'ਚ ਵੀ ਹੁੰਦੀ ਹੈ ਸਾਰੇ ਕਿਤੇ ਹੀ। ਦੋਸਤੋ, ਥੋੜ੍ਹੀ ਜਿਹੀ ਗੁਜ਼ਾਰਿਸ਼ ਹੈ, ਪ੍ਰੋਗਰਾਮ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ ਖਿੱਚ ਕੇ, ਦੋਸਤਾਂ ਮਿੱਤਰਾਂ ਨੂੰ ਥੋੜ੍ਹਾ ਜਿਹਾ ਹੋਰ ਨਾਲ ਜੋੜ ਲਓ, ਆਪਾਂ ਗੱਲਾਂ ਬਾਤਾਂ ਨੂੰ ਅੱਗੇ ਤੋਰਦੇ ਹਾਂ।